ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique Muktsar ਤੋਂ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਟਰੇਸ ਕਿਵੇਂ ਬਣਾਉਣਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਟਰੇਸਿੰਗ ਪੇਪਰ ਲਵਾਂਗੇ। ਤਾਂ ਆਪਾਂ ਅੱਜ ਵਰਕਸ਼ਾਪ ਤੋਂ ਆਪਾਂ ਟਰੇਸਿੰਗ ਪੇਪਰ ਹੈ ਜਿਹੜਾ ਲਿਆ ਤੇ ਉਹਨੂੰ ਆਪਣੀ ਲੋੜ ਮੁਤਾਬਕ ਕੱਟ ਲਿਆ। ਕੱਟ ਕੇ ਆਪਾਂ ਕਿਹੜੇ ਡਿਜ਼ਾਈਨ ਦਾ ਆਪਾਂ ਬਣਾਉਣਾ ਹੈ ਨਾ, ਕੋਈ ਵੀ ਫਲਾਵਰ ਚੈੱਕ ਪਸੰਦ ਕਰ ਲਓ ਆਪਦਾ। ਆਪਾਂ ਜਿਵੇਂ ਆਹ ਵਾਲਾ ਫਲਾਵਰ ਸਿਲੈਕਟ ਕੀਤਾ ਤੇ ਇਹਦੇ ਉੱਤੇ ਆਪਾਂ ਟਰੇਸ ਪੇਪਰ ਰੱਖ ਕੇ ਤੇ ਉਹਨੂੰ ਉੱਪਰੋਂ ਡਰਾ ਕਰ ਲਿਆ। ਕੋਈ ਵੀ ਡਿਜ਼ਾਈਨ ਹੋ ਸਕਦਾ ਆਪਦੀ ਚੋਇਸ ਦੇ ਅਕੋਰਡਿੰਗ। ਤੇ ਇਹਦੇ ਨਾਲ ਆਪਾਂ ਪੱਤੀਆਂ ਸਿਲੈਕਟ ਕਰ ਲਈਆਂ। ਪੱਤੀਆਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਟਰੇਸ ਦੇ ਉੱਤੇ ਡਰਾ ਕਰ ਲਿਆ ਬਹੁਤ ਸੋਹਣੇ ਤਰੀਕੇ ਨਾਲ। ਜਿਵੇਂ ਸ਼ੇਪ ਦੇਵੋਗੇ, ਉਵੇਂ ਹੀ ਤੁਹਾਡੇ ਵਰਕ ਦੇ ਵਿੱਚ ਨੀਟਨੈਸ ਆਊਗੀ। ਤੇ ਸਾਰੇ ਟਰੇਸ ਨੂੰ ਆਪਾਂ ਮੋਰੀਆਂ ਕੱਢ ਲੈਣੀਆਂ ਤਾਂ ਕਿ ਇਹਦੀ ਛਪਾਈ ਚੰਗੀ ਤਰ੍ਹਾਂ ਹੋ ਸਕੇ। ਮੋਰੀਆਂ ਕੱਢ ਕੇ ਇਹਦੀ ਲੁੱਕ ਕੁਛ ਐਵੇਂ ਦੀ ਆਊਗੀ। ਥੱਲੇ ਕੋਈ ਸੌਫਟ ਕੱਪੜਾ ਰੱਖ ਕੇ, ਉਹਦੇ ਨਾਲ ਗੱਦੀ ਰੱਖ ਕੇ ਉਹਦੇ ਨਾਲ ਹੋ ਜਾਣਾ। ਤੇ ਉਸ ਤੋਂ ਬਾਅਦ ਛਪਾਈ ਕਰਨ ਦੇ ਲਈ ਆਪਾਂ ਨੂੰ ਮਿੱਟੀ ਦਾ ਤੇਲ ਤੇ ਨੇਲ ਚਾਹੀਦਾ। ਤੇ ਇਹਨੂੰ ਆਪਾਂ ਕਾਟਨ ਦੇ ਨਾਲ ਡਿਪ ਕਰਕੇ, ਮਿਕਸ ਕਰਕੇ ਤੇ ਜਿਹੜੇ ਵੀ ਕੱਪੜੇ ਤੇ ਛਾਪਣਾ, ਉਹਦੇ ਉੱਤੇ ਟਰੇਸ ਪੇਪਰ ਰੱਖ ਕੇ ਉਹਨੂੰ ਆਪਾਂ ਉਹਦੇ ਉੱਤੇ ਛਾਪ ਦਾਂਗੇ, ਛਪਾਈ ਕਰਾਂਗੇ। ਧਿਆਨ ਨਾਲ ਕੱਸ ਕੇ ਕਰਨਾ ਵੀ ਹਿੱਲੇ ਨਾ। ਤਾਂ ਛਪਾਈ ਕਰਨ ਤੋਂ ਬਾਅਦ ਇਹਦੀ ਲੁੱਕ ਕੁਛ ਐਵੇਂ ਦੀ ਆਊਗੀ ਤੇ ਇਸ ਤੋਂ ਬਾਅਦ ਇਹਦੇ ਉੱਤੇ ਆਪਾਂ ਵਰਕ ਕਰਾਂਗੇ। Thank you.